ਕਹਿੰਦੇ ਇੱਧਰ ਯਾਰ ਕਹਿੰਦਾ ਮਿੱਤਰੋ ਜੱਗੇ ਵਾਲੀ ਲੱਗੀ ਵੀ ਆ ਤੇ ਸਾਈਡ ਆ ਜਿਹੜੀ ਚੈੱਕ ਕਰ ਸਕਦੇ ਹੋ, ਮਚਾਈ ਪਈ ਆ Holland 3630। ਤੇ ਗੇੜੇ ਟਰੈਕ ਦੇ ਚੋਬਰੋ ਕਹਿੰਦੇ ਤਿੰਨ ਲੱਗਦੇ ਆ। ਤੇ ਆਹ ਚੱਕੋ, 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 ਕਹਿੰਦੇ ਆਹ ਸਵਾਦ ਹੈ, ਆਹ ਸਵਾਦ ਹੈ, ਆਹ ਸਵਾਦ ਹੈ। ਗੇੜੇ ਲੱਗਦੇ ਆ ਸੱਜਣਾ ਤਿੰਨ ਤੇ ਪਾੜਦਾ ਤੁਰਿਆ ਜਾਂਦਾ Holland। ਤੇ ਪਹਿਲਾਂ ਤਾਂ ਟਰੈਕ ਕਰੋ ਚੈੱਕ, ਟਰੈਕ ਹੀ ਬੜਾ ਖਤਰਨਾਕ ਹੋਇਆ ਵਾ ਕੰਮ, ਭੈੜਾ ਕੰਮ। ਟਰੈਕ ਛੋਟਾ ਵੀ ਆ ਤੇ ਕਹਿੰਦੇ ਵੀਡੀਓ ਬਣਾਉਣ ਦਾ ਵੀ ਚੋਬਰੋ ਕਹਿੰਦੇ ਸਵਾਦ ਆਈ ਜਾਂਦਾ। ਦੇਖੋ ਮਿੱਤਰੋ, ਪਾੜਦਾ ਤੁਰਿਆ ਜਾਂਦਾ, ਪਾੜਦਾ। 3630 Holland, Holland, Holland ਹੋਈ ਪਈ ਐ। ਇਹ ਬਾਜਾਂ ਹੀ ਆ ਬਦਲਦਾ ਸੱਜਣਾ। ਚੱਲ, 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 ਚੱਲ।
ਹਲੇ ਭਾਈ ਜਿਹੜਾ ਇੰਦਪੁਰ ਵਾਲਾ ਟਰੈਕਟਰ, ਉਹ ਟਰੈਕਟਰ ਲੈ ਕੇ ਆਓ ਜੀ, ਕਿਸੇ ਨੇ ਤਿਆਰ ਨਹੀਂ ਕੀਤਾ, ਕਮੇਟੀ ਦਾ ਫੈਸਲਾ ਬਾਈ ਇਹ।
ਚੱਲ, ਚੱਲ, ਚੱਲ।
ਜਿੱਦਾਂ ਮੈਚ ਬੋਲਦੇ ਉਦਾਂ ਹੀ ਮੈਚ ਹੋਣਗੇ, ਕਿਸੇ ਦਾ ਮੈਚ ਅੱਗੇ ਪਿੱਛੇ ਨਹੀਂ ਹੋਣਾ। ਜਗਦੀਪ ਪਹਿਲਾਂ
ਤੇ ਪਹਿਲਾ ਚੱਕਰ ਜਿਹੜਾ ਟਰੈਕਟਰ ਦਾ ਮਿੱਤਰੋ ਪੂਰਾ ਹੋਣ ਵਾਲਾ ਜੀ Holland 3630 ਦਾ। ਕਰੋ ਚੈੱਕ ਮਿੱਤਰੋ। ਆਏ ਹਾਏ ਹਾਏ ਹਾਏ, ਪੱਟ ਪੱਟ ਗੇਅਰ ਲਾਉਂਦਾ ਚੋਬਰ, ਪੱਟ ਪੱਟ ਪਾੜਦਾ ਤੁਰਿਆ ਜਾਂਦਾ। ਦੇਖੋ ਇਧਰ Holland, ਦੇਖੋ ਕਿਆ ਬਾਤ ਹੈ। ਆਏ ਹਾਏ ਹਾਏ ਹਾਏ, ਆਏ ਹਾਏ ਹਾਏ, ਆਏ ਹਾਏ ਹਾਏ। ਪਹਿਲਾਂ ਤਾਂ ਐਂ ਦੱਸੋ ਕਿਹੜੇ ਟਰੈਕਟਰ ਦੀ ਸਪੋਰਟ ਚੋਂ, Holland ਕਿ 55 ਦੇ? 55 ਦੇ। 55 ਯਾਰ ਦੀਂਹਦਾ ਤਾਂ ਹੈ ਨਹੀਂ, ਉਹ ਖੜਾ ਹਨਾ। ਤੇ ਟਰੈਕ ਕਿਵੇਂ ਆ? ਇੱਕ ਨੰਬਰ 'ਚ ਆ ਕੰਮ ਜਮਾਂ। ਠੀਕ ਹੈ, ਸਿਰੇ ਹੀ ਆ ਕੰਮ। ਇਧਰ ਬਾਈ ਕਹਿੰਦਾ ਤੇ Holland ਉਧਰ ਗੇੜੇ ਦੇਈ ਜਾਂਦਾ ਹੈ। ਦੇਖੋ ਮਿੱਤਰੋ, ਤੇ ਦੂਜਾ ਗੇੜਾ ਜਿਹੜਾ Holland ਦਾ ਮਿੱਤਰੋ ਲੱਗ ਰਿਹਾ, ਟਰੈਕ ਛੋਟਾ ਹੋਣ ਕਰਕੇ ਇਹਦੇ ਕਹਿੰਦੇ ਮਿੱਤਰੋ ਗੇੜੇ ਤਿੰਨ ਲਾਉਣੇ ਪੈਂਦੇ ਆ। ਟਰੈਕ ਵੀ ਕਰੋ ਚੈੱਕ ਤੇ ਉਧਰ Holland ਆ ਗਿਆ, ਪਹਿਲਾਂ Holland check ਕਰੋ। ਤੇ ਚੋਬਰ ਇੱਥੇ ਪੱਟ ਕੇ ਗੇਅਰ ਲਾਉਂਦਾ ਮਿੱਤਰੋ, ਇੱਥੇ ਪੱਟ ਕੇ ਗੇਅਰ ਲਾਉਂਦਾ ਚੋਬਰ। ਕਿਆ ਬਾਤ, ਆਏ ਹਾਏ ਹਾਏ, ਇਹ ਦੇਖੀ, ਕੰਮ ਕਸੂਤਾ ਹੋ ਗਿਆ ਸੀ, ਕੰਮ ਕਸੂਤਾ ਹੋ ਗਿਆ ਸੀ। ਆਏ ਹਾਏ ਹਾਏ, ਆਏ ਹਾਏ। ਦੋ ਗੇੜੇ ਹੋ ਚੁੱਕੇ ਆ ਪੂਰੇ ਤੇ ਆਹ ਸੱਪ ਜਿਹਾ ਬਣ ਗਿਆ। ਅਸੀਂ ਕਹਿੰਦੇ ਮਿੱਤਰੋ ਗੇੜੇ ਹੋ ਗਏ ਪੂਰੇ। ਕਿੰਨੇ ਟਾਈਮ ਚਲਾਤਾ ਬਈ? 2 ਮਿੰਟ 56 ਸਕਿੰਟ। 2 ਮਿੰਟ ਤੇ 56 ਸਕਿੰਟ ਦੇ ਵਿੱਚ ਮਿੱਤਰੋ Holland ਆ ਗਿਆ ਤੇ ਇਧਰਲੇ ਪਾਸੇ ਟਰਾਲੀ ਨਿਕਲੂ, ਹੁਣ ਵੀ ਛਾਲਾਂ ਮਾਰਦਾ ਫਿਰਦਾ। 2 ਮਿੰਟ ਤੇ 56 ਸਕਿੰਟ ਦੇ ਵਿੱਚ ਕਹਿੰਦੇ ਧੰਨ ਧੰਨ ਕਰਾਤੀ ਆ Holland ਨੇ।